19 ਮਈ ਨੂੰ ਵਿਸਾਖੀ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਬਾਰੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਪੰਜਾਬੀਆਂ ਨੇ ਆਪਣਾ ਨਾਂ ਬਣਾ ਕੇ ਇਹਨਾਂ ਦੇਸ਼ਾਂ ਨੂੰ ਵੀ ਇਸ ਗੱਲ ਲਈ ਮਲਟੀਕਲਚਰਲ, ਜਿੱਦਾਂ ਤੁਸੀਂ ਦੱਸਿਆ, ਮਜਬੂਰ ਕਰ ਦਿੱਤਾ ਵੀ ਆਪਣੇ ਤਿਉਹਾਰਾਂ ਨੂੰ ਮਨਾਓ ਪੂਰਾ ਮਹੀਨਾ। 19 ਮਈ ਨੂੰ ਇਹ ਵਿਸਾਖੀ ਮੇਲਾ ਜੋ ਕਾਫੀ ਸਾਲਾਂ ਤੋਂ ਚੱਲਿਆ ਆ ਰਿਹਾ, ਵਿਸਾਖੀ ਦੀ ਯਾਦਗਾਰ ਦੇ ਵਿੱਚ ਮਨਾਇਆ ਜਾਵੇਗਾ, ਬਲੈਕਟਾਊਨ ਸ਼ੋਅ ਗਰਾਊਂਡ, 19 ਮਈ ਨੂੰ।
ਤੇ ਇਹ ਜੇ ਗੱਲ ਕੀਤੀ ਜਾਵੇ, ਕਈ ਰੋਡ ਨੇ, ਕਈ ਰਸਤੇ ਨੇ ਜੋ ਤਖਤ ਸ਼੍ਰੀਆਂ ਨੂੰ ਜਾਂਦੇ ਨੇ, ਬਹੁਤ ਸਾਰੇ ਤਖਤ ਨੇ ਜਿਹੜੇ ਜਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਜਾਵੇ ਉਹਨਾਂ ਨੂੰ ਜਾਂਦੇ ਨੇ, ਤਾਂ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਬਣੀ ਹੋਈ ਹੈ ਕਿ ਬਹੁਤ ਸਾਰੀਆਂ ਵੀਡੀਓਜ਼ ਨੇ ਉਹ ਵੀ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੀ ਗੱਲ ਇੱਥੇ ਕਰਨੀ ਬਣਦੀ ਹੈ। ਤਾਂ ਕਰਨੈਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਰੋਡਾਂ ਬਾਰੇ, ਖਾਸ ਕਰਕੇ ਉਹਨਾਂ ਇਤਿਹਾਸਿਕ ਰਸਤਿਆਂ ਬਾਰੇ ਜਿਹੜੇ ਇਤਿਹਾਸਿਕ ਗੁਰੂ ਘਰਾਂ ਨੂੰ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਬੰਗਿਆਂ ਤੋਂ ਸ਼ੁਰੂ ਹੋ ਕੇ ਪਿੰਡ ਹੈਗੇ ਆ ਜੀ ਕਾਫੀ ਸਾਰੇ, ਉੱਥੋਂ ਜਾਂਦਾ ਇਹ ਆਨੰਦ ਮਾਰਗ ਜਾਂ ਆਨੰਦਪੁਰ ਦਾ ਮਾਰਗ ਕੇਸਗੜ੍ਹ ਸਾਹਿਬ, ਇੱਧਰੋਂ ਆਪਣੇ ਤਖਤ ਸ੍ਰੀ ਅਕਾਲ ਤਖਤ ਤੋਂ ਕੇਸਗੜ੍ਹ ਸਾਹਿਬ ਨੂੰ ਜੋੜਨ ਵਾਸਤੇ ਅਤਿਅੰਤ ਲੋੜੀਂਦਾ ਸੀ, ਜਿਹਦੀ ਕਿ ਇਸ ਵੇਲੇ ਤਰਸਯੋਗ ਹਾਲਤ ਆ। ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਆਨੰਦਗੜ੍ਹ ਕਿਲ੍ਹੇ ਨੂੰ ਕਾਇਮ ਕੀਤਾ, ਮੇਨਟੇਨ ਕੀਤਾ, ਹੈਰੀਟੇਜ ਕਾਇਮ ਕੀਤੇ, ਆਪਣੇ ਵਿਰਸੇ ਕਾਇਮ ਕੀਤੇ, ਆਪਣੇ ਮਾਰਗਦਰਸ਼ਨ ਦਵਾਏ, ਦੋ ਗੁਰੂਆਂ ਦੀ ਮੇਨਟੇਨੈਂਸ ਰੱਖੀ, ਉਸੇ ਤਰ੍ਹਾਂ ਉਹਨਾਂ ਨੇ ਹੁਣ ਅੱਗੋਂ ਉਹਨਾਂ ਦੇ ਵਰਸਾਏ ਸੰਤ ਲਾਭ ਸਿੰਘ ਹੋਣੀ, ਹੋਰ ਸੰਤ ਵੀ ਆ। ਆਪਾਂ ਸੇਂਟ ਐਕਚੁਅਲੀ ਸੇਵਾਦਾਰੀ ਦੇਖਿਆ, ਮੈਂ ਉਹਨਾਂ ਨੂੰ ਦੇਖਿਆ ਵੀ ਉਹਨਾਂ ਨੇ ਆਪਣੇ ਲਈ ਕੁਛ ਨਹੀਂ ਬਣਾ ਰਹੇ, ਉਹਨਾਂ ਨੇ ਹੁਣ ਇਹ ਬੀੜਾ ਚੁੱਕਿਆ ਵੀ ਅਸੀਂ ਇਹ ਸੜਕ ਬਣਾਵਾਂਗੇ।
ਤੇ ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਤਾਂ ਆਸਟ੍ਰੇਲੀਆ ਦੇ ਵਿੱਚ ਜੂਨ 1984 ਦੇ ਘੱਲੂਘਾਰੇ ਨੂੰ ਨਾਲ ਰਿਲੇਟਡ ਕਿੱਦਾਂ ਦੇ ਸਮਾਗਮ ਕਰਵਾਏ ਜਾ ਰਹੇ ਨੇ?
ਬਿਲਕੁਲ ਜੀ, ਹੁਣ ਇਹ ਵੀ ਇੱਕ ਤਰ੍ਹਾਂ ਦਾ ਜਿੱਦਾਂ ਸ਼ਹੀਦੀ ਦਿਹਾੜਾ ਹੋ ਜਾਂਦੇ ਆ ਜੂਨ ਤੋਂ, ਪਹਿਲੀ ਜੂਨ ਤੋਂ ਹੀ ਗੁਰਦੁਆਰਾ ਆਪਾਂ ਪਰਥ ਤੋਂ ਲੈ ਲਈਏ, ਕਾਫੀ ਨੇ ਦੂਰ ਪੈ ਜਾਂਦਾ, ਤੇ ਡਾਰਵਨ ਤੱਕ ਹਰੇਕ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਲਿਖੇ ਜਾਣਗੇ, ਖਾਸ ਕਰਕੇ Sikh Federation of Australia, Sikh Youth of Australia.
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ, ਕਰਦੇ ਹਾਂ ਉੱਥੋਂ ਦੀ ਜਾਣਕਾਰੀ ਇਕੱਠੀ ਤੇ ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ ਕਿ ਕੀ ਕੁਝ ਚੱਲ ਰਿਹਾ ਪੰਜਾਬ ਤੇ ਭਾਰਤ ਦੇ ਵਿੱਚ, ਖਾਸ ਆਸਟ੍ਰੇਲੀਆ ਦੇ ਵਿੱਚ ਬੈਠੇ ਸਾਡੇ ਜਿਹੜੇ ਪੰਜਾਬੀ ਨੇ ਉਹ ਇਹਨਾਂ ਖਬਰਾਂ ਬਾਰੇ ਕੀ ਸੋਚਦੇ ਨੇ ਜਾਂ ਫਿਰ ਆਪਣੀ ਕੀ ਰਾਏ ਰੱਖਦੇ ਨੇ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਅਕਸਰ ਆਸਟ੍ਰੇਲੀਆ ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ 2 ਹਫ਼ਤਿਆਂ ਦੇ ਦੌਰਾਨ ਅਸੀਂ ਆਸਟ੍ਰੇਲੀਆ ਡਾਇਰੀ ਪ੍ਰੋਗਰਾਮ ਨਹੀਂ ਕਰ ਪਾਏ। ਕਈ ਕੁਝ ਕੁ ਐਸੀਆਂ ਗਤੀਵਿਧੀਆਂ ਸੀ ਜਾਂ ਕੁਝ ਇੱਦਾਂ ਦੀਆਂ ਪ੍ਰੋਬਲਮਸ ਆ ਗਈਆਂ ਸੀ ਜਿਨ੍ਹਾਂ ਕਰਕੇ ਅਸੀਂ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਨਹੀਂ ਕਰ ਪਾਏ, ਤੁਹਾਡੇ ਤੱਕ ਇਨਫੋਰਮੇਸ਼ਨਸ ਨੇ ਜਿਹੜੀਆਂ ਉਹ ਨਹੀਂ ਪਹੁੰਚਾ ਪਾਏ। ਪਰ ਹੁਣ ਅਸੀਂ ਫਿਰ ਤੋਂ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਏ ਹਾਂ। ਤਾਂ ਸ਼ੁਰੂਆਤ ਆਪਾਂ ਵੈਦਰ ਤੋਂ ਹੀ ਕਰਾਂਗੇ। ਜੇ ਪੰਜਾਬ ਦੀ, ਭਾਰਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਅੱਤ ਦੀ ਗਰਮੀ ਹੈ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ ਹੈ।
ਤਾਂ ਹਾਹਾਕਾਰ ਮਚੀ ਹੋਈ ਹੈ ਕਿਉਂਕਿ ਸਵੇਰੇ, ਸ਼ਾਮ, ਦੁਪਹਿਰੇ ਹਰ ਵਕਤ ਗਰਮੀ ਨੇ ਲੋਕਾਂ ਦੀ ਹਾਲਤ ਬਦ ਤੋਂ ਬਦਤਰ ਕੀਤੀ ਹੋਈ ਹੈ। ਤੇ ਆਸਟ੍ਰੇਲੀਆ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਮੈਨੂੰ ਯਾਦ ਕਰਾਉਣਾ ਪੈ ਜਾਂਦਾ ਤੇਰੇ ਚੋਜ ਵਡਾਣਾ। ਜਦੋਂ ਦੁਨੀਆ ਤੇ ਦੇਖਦੇ ਆ ਕੁਦਰਤ ਦੇ ਨਜ਼ਾਰੇ ਜਾਂ ਕੁਦਰਤ ਦੇ ਰੰਗ, ਇੱਧਰ ਜੀ ਬਿਲਕੁਲ ਉਲਟ ਠੰਡ ਪੈ ਰਹੀ ਆ। ਮੈਲਬਨ ਤਾਂ 4 ਡਿਗਰੀ ਤੋਂ ਨਵਦੀਪ ਲੈ ਕੇ ਜਾਂ 5 ਡਿਗਰੀ ਤੋਂ ਲੈ ਕੇ ਇਹਨਾਂ ਦਿਨਾਂ ਇਸ ਵੀਕਐਂਡ ਦੇ ਵਿੱਚ ਖਾਸ ਕਰਕੇ, ਤੇ ਸਨੋ ਪੈਣ ਦੀ ਵੀ ਸੰਭਾਵਨਾ ਆ। ਈਸਟਰਨ ਏਰੀਆ ਦੇ ਵਿੱਚ, ਸਾਊਥ ਈਸਟ ਦੇ ਵਿੱਚ ਗੜੇ ਵੀ ਪੈ ਸਕਦੇ ਆ, ਗੜੇਮਾਰੀ ਹੋਊਗੀ, ਆਈਸੀ ਚਿੱਲ ਦੀ ਸੰਭਾਵਨਾ ਆ। ਸਿਡਨੀ ਦੇ ਵਿੱਚ ਟੈਂਪਰੇਚਰ ਹੈ ਜੀ 7-8 ਡਿਗਰੀ ਤੋਂ ਲੈ ਕੇ ਮੈਕਸੀਮਮ 15-16 ਕੁਛ ਇੱਕ ਏਰੀਆ 'ਚ।
ਜੀ ਜੀ, ਤੇ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਿਭਿੰਨਤਾ ਵਾਲਾ ਏਰੀਆ ਹੈ, ਬਹੁਤ ਸਾਰੇ ਦੇਸ਼ਾਂ ਤੋਂ ਲੋਕ ਉੱਥੇ ਜਾ ਕੇ ਰਹਿ ਰਹੇ ਨੇ, ਆਪਣੇ ਅਕੋਰਡਿੰਗ ਆਪਣੇ ਤਿਉਹਾਰ ਮਨਾਉਂਦੇ ਨੇ, ਕਿਉਂਕਿ ਉਹਨਾਂ ਨੂੰ ਹਰ ਤਰ੍ਹਾਂ ਦੇ ਤਿਉਹਾਰ ਮਨਾਉਣ ਦੀ, ਆਪਣੇ ਅਕੋਰਡਿੰਗ ਰਹਿਣ ਦੀ ਆਜ਼ਾਦੀ ਹੈ। ਇਸ ਲਈ ਵਿਕਸਿਤ ਮੁਲਕਾਂ ਦੇ ਵੱਲ ਲੋਕ ਨੇ ਜਿਹੜੇ ਉਹ ਭੱਜੇ ਜਾਂਦੇ ਨੇ। ਤੇ ਜੇ ਗੱਲ ਕੀਤੀ ਜਾਵੇ ਵਿਸਾਖੀ ਦੀ, ਤਾਂ ਪਿਛਲੇ ਮਹੀਨੇ ਦੇ ਦੌਰਾਨ ਜਿਹੜਾ ਹੈਗਾ ਵਿਸਾਖੀ ਦਾ ਦਿਹਾੜਾ ਧੂਮਧਾਮ ਦੇ ਨਾਲ ਮਨਾਇਆ ਗਿਆ। ਜਿੱਥੇ ਗੁਰੂ ਘਰਾਂ ਦੇ ਵਿੱਚ ਸਮਾਗਮ ਹੋਏ, ਉੱਥੇ ਹੀ ਵਿਸਾਖੀ ਮੇਲੇ ਵੀ ਲੱਗ ਰਹੇ ਨੇ। ਸਾਰੇ ਪੰਜਾਬੀ ਇਹਨਾਂ ਮੇਲਿਆਂ ਦਾ ਆਨੰਦ ਮਾਣ ਰਹੇ ਨੇ। ਤੇ ਹੁਣ ਜੇ ਗੱਲ ਕੀਤੀ ਜਾਵੇ ਤਾਂ 19 ਮਈ ਨੂੰ ਵਿਸਾਖੀ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਬਾਰੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਦੇਖੋ, ਇਹ ਹੈਰੀਟੇਜ ਵਿਰਸਾ ਹੋ ਜਾਂਦਾ। ਇਹਨਾਂ ਦੇਸ਼ਾਂ ਦੇ ਵਿੱਚ ਵੀ ਹੁਣ ਪੰਜਾਬੀਆਂ ਨੇ ਆਪਣਾ ਨਾਂ ਬਣਾ ਕੇ ਇਹਨਾਂ ਦੇਸ਼ਾਂ ਨੂੰ ਵੀ ਇਸ ਗੱਲ ਲਈ ਮਲਟੀਕਲਚਰਲ, ਜਿੱਦਾਂ ਤੁਸੀਂ ਦੱਸਿਆ, ਮਜਬੂਰ ਕਰ ਦਿੱਤਾ ਵੀ ਆਪਣੇ ਤਿਉਹਾਰਾਂ ਨੂੰ ਮਨਾਓ ਪੂਰਾ ਮਹੀਨਾ, ਚਾਹੇ ਕੈਨੇਡਾ ਹੋਵੇ ਚਾਹੇ ਅਮਰੀਕਾ ਚਾਹੇ। ਤੇ ਸੋ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਮੌਸਮ ਦੀ ਵਜ੍ਹਾ ਕਰਕੇ 19 ਮਈ ਨੂੰ ਇਹ ਵਿਸਾਖੀ ਮੇਲਾ ਜੋ ਕਾਫੀ ਸਾਲਾਂ ਤੋਂ ਚੱਲਿਆ ਆ ਰਿਹਾ, ਵਿਸਾਖੀ ਦੀ ਯਾਦਗਾਰ ਦੇ ਵਿੱਚ ਮਨਾਇਆ ਜਾਵੇਗਾ, ਬਲੈਕਟਾਊਨ ਸ਼ੋਅ ਗਰਾਊਂਡ 19 ਮਈ ਨੂੰ। ਸੋ ਤੁਸੀਂ 12 ਵਜੇ ਤੋਂ ਲੈ ਕੇ 5 ਵਜੇ ਤੱਕ ਉੱਥੇ ਸਭ ਤਰ੍ਹਾਂ ਦੇ ਆਪਣੇ ਕਲਚਰ ਦੇ ਆਨੰਦ ਮਾਣ ਸਕਦੇ ਆ। ਸਾਰੇ ਸਿਡਨੀ ਵਾਸੀਆਂ ਨੂੰ ਅਪੀਲ ਹੈ ਜੀ।
ਜੀ ਜੀ, ਬਿਲਕੁਲ। ਤਾਂ ਖੁਸ਼ੀ ਹੁੰਦੀ ਹੈ ਵੀ ਸਾਡੇ ਜਿਹੜੇ ਪੰਜਾਬੀ ਨੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਾ ਕੇ ਵਸ ਗਏ ਨੇ, ਤਾਂ ਉੱਥੇ ਦਿਨ ਤਿਉਹਾਰ ਮੇਲੇ ਉੱਚ ਪੱਧਰ ਤੇ ਮਨਾਏ ਜਾਂਦੇ ਨੇ, ਹਰ ਚੀਜ਼ਾਂ ਦਾ ਪ੍ਰੋਪਰ ਧਿਆਨ ਰੱਖਿਆ ਜਾਂਦਾ ਹੈ। ਉੱਥੋਂ ਦਾ ਜਿਹੜਾ ਵੀ ਪ੍ਰਸ਼ਾਸਨ ਹੈ ਉਹਨਾਂ ਤੱਕ ਹਰ ਇਨਫੋਰਮੇਸ਼ਨ ਪਹੁੰਚਾਈ ਜਾਂਦੀ ਹੈ ਕਿ ਆਹ ਚੀਜ਼ਾਂ ਨੇ ਜਿਨ੍ਹਾਂ ਦੀ ਸਹੂਲਤ ਸਾਨੂੰ ਚਾਹੀਦੀ ਹੈ। ਤਾਂ ਅਸੀਂ ਬੜਾ ਵਧੀਆ ਉਦੋਂ ਵੀ ਫੀਲ ਕਰਦੇ ਹਾਂ ਕਿ ਜਦੋਂ ਉੱਥੋਂ ਦੀਆਂ ਸਰਕਾਰਾਂ, ਉੱਥੋਂ ਦਾ ਪ੍ਰਸ਼ਾਸਨ ਹੈ ਜਿਹੜੀ ਉਹ ਸਾਡੇ ਦਿਨ ਤਿਉਹਾਰ ਮੇਲੇ ਮਨਾਉਣ ਦੇ ਵਿੱਚ ਸਾਡੀ ਮਦਦ ਕਰਦਾ ਹੈ ਹਰ ਪਾਸਿਓਂ। ਕਿਸੇ ਵੀ ਮਦਦ ਦੀ ਜ਼ਰੂਰਤ ਹੋਵੇ, ਭਾਵੇਂ ਸਭ ਤੋਂ ਵੱਡੀ ਗੱਲ ਸੇਫਟੀ ਦੀ ਲੋੜ ਹੋਵੇ, ਤਾਂ ਉੱਥੇ ਵੀ ਤਤਪਰ ਤਿਆਰ ਰਹਿੰਦਾ ਹੈ। ਪਰ ਬੜੇ ਹੀ ਦੁੱਖ ਦੀ ਗੱਲ ਹੈ ਕਿ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਵੀ ਮੇਲੇ ਤਿਉਹਾਰ ਸਭ ਮਨਾਏ ਜਾਂਦੇ ਨੇ, ਪਰ ਹੁਣ ਸਾਡਾ ਪੰਜਾਬ ਬੜਾ ਪਿਛੜਿਆ ਜਿਹਾ ਰਹਿਣ ਲੱਗ ਗਿਆ। ਗੁਰੂ ਘਰਾਂ ਦੇ ਵਿੱਚ ਸਮਾਗਮ ਜ਼ਰੂਰ ਮਨਾਏ ਜਾਂਦੇ ਨੇ, ਗੁਰੂ ਘਰਾਂ ਦੇ ਵਿੱਚ ਸੰਗਮਰਮਰ ਲਾਏ ਗਏ ਨੇ, ਇਮਾਰਤਾਂ ਬਣੀਆਂ ਨੇ, ਜਿਹੜਾ ਇਤਿਹਾਸ ਹੈ ਉਹ ਤਾਂ ਪਛਾੜ ਹੀ ਦਿੱਤਾ ਗਿਆ, ਬਸ ਇਕੱਲੇ ਇੱਕ ਪੱਥਰ ਲੱਗਿਆ ਹੋਇਆ ਜਿਹੜਾ ਉੱਥੇ ਨਜ਼ਰ ਆਉਂਦਾ ਹੈ। ਪਰ ਜੇ ਗੱਲ ਇਹ ਵੀ ਕੀਤੀ ਜਾਵੇ ਕਿ ਕੁਝ ਇਤਿਹਾਸਿਕ ਰੋਡ ਨੇ, ਕੁਝ ਉਹ ਏਰੀਆ ਨੇ ਜਿੱਥੋਂ ਕਿਸੇ ਵਕਤ ਦੀ ਤਾਂ ਕੀ ਗੱਲ ਕਰਾਂ ਕਿ ਸਾਡੇ ਇਤਿਹਾਸ ਨਾਲ ਜੁੜੀਆਂ ਉਹ ਚੀਜ਼ਾਂ ਨੇ, ਉਹ ਗੱਲਾਂ ਨੇ ਕਿ ਜਿਨ੍ਹਾਂ ਬਾਰੇ ਜੇ ਅਸੀਂ ਕਹੀਏ ਵੀ ਸਾਡੇ NRI ਭੈਣ ਭਰਾ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਵਸ ਗਏ ਨੇ, ਉਹਨਾਂ ਦੇ ਬੱਚੇ ਇੱਧਰ ਆਉਣਗੇ ਤਾਂ ਉਹ ਕੀ ਦੱਸਣਗੇ ਵੀ ਇਹ ਸਾਡਾ ਕਿਹੜਾ ਗੁਰੂ ਘਰ ਹੈ, ਇਸ ਦਾ ਇਤਿਹਾਸ ਕੀ ਹੈ। ਕਿਉਂਕਿ ਕਾਰ ਸੇਵਾ ਦੇ ਦੌਰਾਨ ਕਹਿ ਲਓ ਜਾਂ ਹੋਰ ਜਿਹੜੀਆਂ ਗੱਲਾਂ ਨੇ, ਉਹਨਾਂ ਦੇ ਦੌਰਾਨ ਸਾਡਾ ਇਤਿਹਾਸ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਤਾਂ ਅਸੀਂ ਖੁਦ ਜੇ ਉੱਥੇ ਜਾ ਕੇ ਆਪਣੇ ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਕੁਝ ਨਹੀਂ ਲੱਭਦਾ। ਬੜੀ ਤਰਾਸਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬਹਿ ਕੇ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਉਹ ਇਤਿਹਾਸ ਸਾਂਭ ਨਹੀਂ ਸਕੀਆਂ। ਪਰ ਸਰਕਾਰਾਂ ਨਹੀਂ ਸਾਂਭ ਸਕੀਆਂ ਜਾਂ ਇੱਥੇ SGPC ਦੀ ਵੀ ਗੱਲ ਆਉਂਦੀ ਹੈ ਕਿ ਉਹਨਾਂ ਵੱਲੋਂ ਵੀ ਇਤਿਹਾਸ ਨੂੰ ਸਾਂਭਿਆ ਨਹੀਂ ਗਿਆ ਤੇ ਉਹ ਸਿਰਫ ਇਤਿਹਾਸ ਕਿਤਾਬਾਂ ਦੇ ਵਿੱਚ ਹੀ ਰਹਿ ਗਿਆ। ਪਰ ਜਿਹੜੀਆਂ ਉਹ ਇਤਿਹਾਸਿਕ ਚੀਜ਼ਾਂ ਨੇ ਜਿਨ੍ਹਾਂ ਨੂੰ ਵੇਖਣ ਦੇ ਲਈ ਲੋਕ ਤਰਸਦੇ ਨੇ, ਉੱਥੇ ਜਾਂਦੇ ਨੇ, ਤਾਂ ਉਹ ਨਿਸ਼ਾਨੀਆਂ ਉੱਥੇ ਨਹੀਂ ਮਿਲਦੀਆਂ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਐਸਾ ਵੇਖਣ ਨੂੰ ਮਿਲਦਾ ਤਾਂ ਦਿਲ ਨੂੰ ਬੜੀ ਠੇਸ ਪਹੁੰਚਦੀ ਹੈ। ਪਰ ਉੱਥੇ ਹੀ ਜੇ ਗੱਲ ਕੀਤੀ ਜਾਵੇ, ਕਈ ਰੋਡ ਨੇ, ਕਈ ਰਸਤੇ ਨੇ ਜੋ ਤਖਤ ਸ਼੍ਰੀਆਂ ਨੂੰ ਜਾਂਦੇ ਨੇ, ਬਹੁਤ ਸਾਰੇ ਤਖਤ ਨੇ ਜਿਹੜੇ ਜਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਜਾਵੇ ਉਹਨਾਂ ਨੂੰ ਜਾਂਦੇ ਨੇ, ਤਾਂ ਉਹਨਾਂ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਬਣੀ ਹੋਈ ਹੈ ਕਿ ਬਹੁਤ ਸਾਰੀਆਂ ਵੀਡੀਓਜ਼ ਨੇ ਉਹ ਵੀ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੀ ਗੱਲ ਇੱਥੇ ਕਰਨੀ ਬਣਦੀ ਹੈ। ਤਾਂ ਕਰਨੈਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਰੋਡਾਂ ਬਾਰੇ, ਖਾਸ ਕਰਕੇ ਉਹਨਾਂ ਇਤਿਹਾਸਿਕ ਰਸਤਿਆਂ ਬਾਰੇ ਜਿਹੜੇ ਇਤਿਹਾਸਿਕ ਗੁਰੂ ਘਰਾਂ ਨੂੰ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਤਾਂ ਇੱਕ ਮੇਰੇ ਖਿਆਲ ਆ ਏਸ਼ੀਆ ਦੇ ਵਿੱਚ ਆਪਣੀ ਹਿਸਟਰੀ ਦਾ ਗੁਰਮਾਰਗ ਆ, ਜਿਹੜਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਸ਼ਕਲ ਵਿੱਚ ਪੰਥ ਨੂੰ ਇਹ ਕਿਲੇ ਦਿੱਤੇ। ਉਹਨਾਂ ਨੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਜੇ ਹਿਸਟਰੀ ਦੇਖੀਏ ਤਾਂ 13 ਮਈ 1665 ਨੂੰ ਰਾਜਾ ਤਾਰਾ ਚੰਦ ਦੀ ਜਦੋਂ ਦਾ ਬੇਟਾ ਦੀਪ ਚੰਦ ਚੜ੍ਹਾਈ ਕਰ ਜਾਂਦਾ ਤਾਂ ਉੱਥੇ ਦੀ ਰਾਣੀ ਨੇ ਉਹਨਾਂ ਨੂੰ ਸੱਦਿਆ ਵੀ ਸਾਡੇ ਸੰਸਕਾਰ ਤੇ ਆਇਓ।
ਜੀ।
ਤਾਂ ਉੱਥੇ ਉਹਨਾਂ ਨੇ ਭੇਟਾ ਕੀਤੀ ਵੀ ਆਹ ਇਲਾਕਾ ਤੁਸੀਂ ਕੋਹਿਨੂਰ ਦਾ ਇਲਾਕਾ ਤੁਸੀਂ ਲੈ ਲਓ, ਉਹਨਾਂ ਨੇ ਭੇਟ ਕਰਤਾ।
ਜੀ।
ਇਹ ਮਾਰਗ ਜਿਹਦੀ ਤੁਸੀਂ ਗੱਲ ਕਰਦੇ ਆ, ਇਹ ਚਰਨ ਕਮਲ ਗੁਰਦੁਆਰਾ ਬੰਗਿਆਂ ਤੋਂ ਸ਼ੁਰੂ ਹੋ ਕੇ ਪਿੰਡ ਹੈਗੇ ਆ ਜੀ ਕਾਫੀ ਸਾਰੇ, ਉੱਥੋਂ ਜਾਂਦਾ ਤੇ ਅਨੰਦਪੁਰ ਸਾਹਿਬ ਨੂੰ। ਗੱਲ ਇਹ ਦੱਸਣ ਵਾਲੀ ਆ ਕਿ 1965 ਨੂੰ 13 ਮਈ ਨੂੰ ਇਹ ਗੁਰੂ ਸਾਹਿਬ ਨੇ ਫ੍ਰੀ ਨਹੀਂ ਲਿਆ। ਦੇਖੋ, ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਰੌਲੇ ਪੈ ਜਾਂਦੇ ਆ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 500 ਰੁਪਏ ਭੇਟ ਕਰਕੇ ਫਿਰ ਇਹ ਮਾਖੋਵਾਲ ਦਾ ਇਲਾਕਾ ਸੀ ਉਹ ਲੈ ਲਿਆ, ਜਿਸ ਦਾ ਕਿ ਬਾਅਦ ਜਦੋਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦੇ ਆ ਤਾਂ ਇਹਦਾ ਨਾਂ, ਇਸ ਏਰੀਆ ਦਾ ਨਾਂ ਬਦਲ ਕੇ ਅਨੰਦਪੁਰੀ ਰੱਖ ਦਿੱਤਾ ਆ, ਜਿੱਥੇ ਕਿ ਆਨੰਦ ਹੀ ਹੁੰਦਾ ਆ, ਜਿੱਥੋਂ ਕੋਈ ਖਾਲਸੇ ਦਾ ਜਨਮ ਹੁੰਦਾ ਆ। ਖਾਲਸੇ ਦੀ ਬਾਸੀ ਨੂੰ ਜਾਂਦੀਆਂ ਇਹ ਸੜਕਾਂ, ਸੀਨਿਕ ਵਿਊ ਇੰਨਾ ਵਧੀਆ ਆ। ਕਈ ਵਾਰੀ ਅਸੀਂ ਬਾਹਰ ਇੱਥੇ ਦੇਖਦੇ ਆ, ਬਾਹਰਲੇ ਦੇਸ਼ਾਂ 'ਚ ਇੰਨੇ ਵਧੀਆ ਸੀਨਿਕ ਵਿਊ ਨਹੀਂ ਹੁੰਦੇ ਨੇਚਰ ਦੇ, ਜਿਨ੍ਹਾਂ ਨੂੰ ਕਿ ਸਾਂਭਣਾ ਸਾਡਾ ਫਰਜ਼ ਬਣਦਾ ਸੀ, ਸਾਡੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ, ਜਿੱਦਾਂ ਤੁਸੀਂ ਦੱਸਿਆ, ਸਾਡੀਆਂ ਧਾਰਮਿਕ ਸੰਸਥਾਵਾਂ ਦਾ ਫਰਜ਼ ਤਾਂ ਬਣਦਾ ਹੀ ਬਣਦਾ ਹੁੰਦਾ, ਕਿਉਂਕਿ ਸਿੱਖ ਰਾਜ ਤੋਂ ਬਾਅਦ ਇਹ ਸਾਰਾ ਕੁਝ ਹੀ ਵਿਸਰ ਗਿਆ।
ਪੋਲੀਟੀਕਲ ਬੰਦਿਆਂ ਨੇ ਪੋਲੀਟਿਕ ਆਪਣੀਆਂ ਵੋਟਾਂ ਲੈਣ ਦੀ ਖਾਤਰ, ਆਪਣੇ ਆਪਣੇ ਨਿੱਜ ਸਵਾਰਥ ਦੀ ਖਾਤਰ ਇਲਾਕਿਆਂ ਨੂੰ ਪ੍ਰਮੋਟ ਕੀਤਾ, ਬਣਾਇਆ। ਜਦੋਂ ਇਹ ਦੇਖਿਆ ਜਾਂਦਾ ਇਹ ਇਲਾਕਾ ਵੀ ਨਵਦੀਪ ਜਾਂ ਸਾਡੇ ਦੇਖਣ ਵਾਲੇ ਨੂੰ ਇਹ ਦੱਸ ਦਈਏ ਕਿ ਜਦੋਂ ਇਹ ਇਲਾਕਾ ਤੁਸੀਂ ਇਸ ਰੋਡ ਤੋਂ ਸ਼ੁਰੂ ਹੁੰਦੇ ਆ, ਸੜਕ ਤੋਂ, ਹੈਰੀਟੇਜ ਮਾਰਗ ਅਸੀਂ ਇਹਨੂੰ ਕਹਿ ਸਕਦੇ ਹਾਂ, ਜਾਂ ਗੁਰੂਆਂ ਦੇ ਘੋੜਿਆਂ ਦੀਆਂ ਟੋਪਾਂ ਇੱਥੇ ਲੱਗੀਆਂ ਹੋਣਗੀਆਂ, ਗੁਰੂ ਸਾਹਿਬਾਂ ਨੇ ਸ਼ਿਕਾਰ ਵੀ ਕੀਤੇ ਹੋਣਗੇ, ਉਹਨਾਂ ਨੇ ਇੱਥੇ ਪੜਾਅ ਵੀ ਕੀਤੇ ਹੋਣਗੇ ਸਿੰਘਾਂ ਨੇ, ਕਿਉਂਕਿ ਇਹ ਇਲਾਕਾ ਬੁਸ਼ ਦੇ ਵਿੱਚ ਦੀ ਜਾਂਦਾ, ਬਹੁਤ ਸਾਰੇ ਰੇਨ ਫੋਰੈਸਟ ਦੀ ਤਰ੍ਹਾਂ ਦਰਖਤ ਹੈਗੇ ਨੇ ਹਾਲੇ ਵੀ ਹਿਸਟਰੀਕਲ, ਜਿਨ੍ਹਾਂ ਨੂੰ ਸਾਂਭਣਾ ਬਹੁਤ ਹੀ ਜ਼ਰੂਰੀ ਆ। ਇਹਨਾਂ ਦੇਸ਼ਾਂ ਦੇ ਵਿੱਚ ਵੀ ਹੈਰੀਟੇਜ ਨੂੰ, ਸੜਕਾਂ ਨੂੰ ਸਾਂਭਿਆ ਜਾਂਦਾ। ਗੱਲ ਕਰੀਏ ਕਿ ਇਸ ਦੇ ਉੱਤੇ ਲਿਖਿਆ ਜਾਵੇ ਜਾਂ ਕਿਤਾਬਾਂ ਵੀ ਲਿਖ ਹੋ ਸਕਦੀਆਂ, ਇਹ ਆਨੰਦ ਮਾਰਗ ਜਾਂ ਆਨੰਦਪੁਰ ਦਾ ਮਾਰਗ ਕੇਸਗੜ੍ਹ ਸਾਹਿਬ ਇੱਧਰੋਂ ਆਪਣੇ ਤਖਤ ਸ੍ਰੀ ਅਕਾਲ ਤਖਤ ਤੋਂ ਕੇਸਗੜ੍ਹ ਸਾਹਿਬ ਨੂੰ ਜੋੜਨ ਵਾਸਤੇ ਅਤਿਅੰਤ ਲੋੜੀਂਦਾ ਸੀ, ਜਿਹਦੀ ਕਿ ਇਸ ਵੇਲੇ ਤਰਸਯੋਗ ਹਾਲਤ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ। ਕਈ ਵਾਰੀ ਆਪਾਂ ਦੱਸ ਕਹਿੰਦੇ ਆ, ਮੈਂ ਵੀ ਨਵਦੀਪ ਵਰਣਨ ਕਰਦੇ ਆ, ਟਾਈਮ ਬੜਾ ਥੋੜਾ, ਵੀ ਕਈ ਬਾਬੇ ਜਾਂ ਸੰਤ ਆ ਆਪਣੇ ਡੇਰਿਆਂ ਨੂੰ ਕਾਇਮ ਕਰਦੇ ਆ। ਇੱਥੇ ਮੈਂ ਇਹ ਦੇਖਿਆ, ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਆਨੰਦਗੜ੍ਹ ਕਿਲੇ ਨੂੰ ਕਾਇਮ ਕੀਤਾ, ਮੇਨਟੇਨ ਕੀਤਾ, ਹੈਰੀਟੇਜ ਕਾਇਮ ਕੀਤੇ, ਆਪਣੇ ਵਿਰਸੇ ਕਾਇਮ ਕੀਤੇ, ਆਪਣੇ ਮਾਰਗਦਰਸ਼ਨ ਦਵਾਏ, ਦੋ ਗੁਰੂਆਂ ਦੀ ਮੇਨਟੇਨੈਂਸ ਰੱਖੀ। ਉਸੇ ਤਰ੍ਹਾਂ ਉਹਨਾਂ ਨੇ ਹੁਣ ਅੱਗੋਂ ਉਹਨਾਂ ਦੇ ਵਰਸਾਏ ਸੰਤ ਲਾਭ ਸਿੰਘ ਹੋਣੀ, ਹੋਰ ਸੰਤ ਵੀ ਆ, ਆਪਾਂ ਸੇਂਟ ਐਕਚੁਅਲੀ ਸੇਵਾਦਾਰੀ ਦੇਖਿਆ, ਮੈਂ ਉਹਨਾਂ ਨੂੰ ਦੇਖਿਆ ਵੀ ਉਹਨਾਂ ਨੇ ਆਪਣੇ ਲਈ ਕੁਛ ਨਹੀਂ ਬਣਾ ਰਹੇ, ਉਹਨਾਂ ਨੇ ਹੁਣ ਇਹ ਬੀੜਾ ਚੁੱਕਿਆ ਵੀ ਅਸੀਂ ਇਹ ਸੜਕ ਬਣਾਵਾਂਗੇ। ਮੈਂ ਕਹਿੰਦਾ ਮੌਕੇ ਦੀ ਸਰਕਾਰ ਦੇ ਉੱਤੇ ਬਹੁਤ ਹੀ ਨਮੋਸ਼ੀ ਆ, ਇਦਾਂ ਦੇ ਅੱਖਰ ਇਹ ਯੂਜ਼ ਨਹੀਂ ਕਰਨਾ ਚਾਹੁੰਦੇ ਵੀ ਇਦਾਂ ਦੀਆਂ ਸਰਕਾਰਾਂ ਲਈ ਇਹ ਚਪੇੜ ਆ ਵੀ ਗੁਰੂਆਂ ਸਾਹਿਬਾਂ ਨੇ, ਜਿਨ੍ਹਾਂ ਨੇ ਕਿ ਸਾਡੇ ਸਾਰਾ ਸਰਬੰਸ ਵਾਰ ਕੇ, ਆਪਣੇ ਪਰਿਵਾਰ ਵਾਰ ਕੇ, ਸੋਹਣੇ ਸੋਹਣੇ ਸਾਹਿਬਜ਼ਾਦੇ ਵਾਰ ਕੇ ਸਾਨੂੰ ਇਹ ਬਚਾਅ ਕੀਤਾ ਸੱਭਿਅਤਾ ਦਾ, ਇਹ ਸਾਨੂੰ ਧਰਤੀਆਂ ਦਿੱਤੀਆਂ। ਉੱਥੋਂ ਅਸੀਂ ਜਾਂਦੇ ਬਾਹਰ ਦੇਖਣ ਸੀਨਿਕ ਵਿਊ। ਜੇ ਇਹ ਅਸੀਂ ਸੀਨਿਕ ਵਿਊ ਹਿਸਟੋਰੀਕਲ ਆ, ਉਸ ਮਾਰਗ ਤੇ ਬਹੁਤ ਸਾਰੇ ਪਿੰਡ ਪੈਂਦੇ ਆ, ਪਿੰਡ ਜੀਂਦੋਵਾਲ ਆ, ਪਿੰਡ ਨੌਰਾ, ਭੌਰਾ, ਸੁੱਜੋਂ, ਪੱਲੀਆਂ, ਕੋਟ, ਪਿੰਡ ਚੌੜਾ, ਜੀਂਦੋਵਾਲ, ਮੋਰਾਂਵਾਲੀ ਸਰਾਊਂਡਿੰਗ ਏਰੀਆ, ਗੜ੍ਹਸ਼ੰਕਰ ਦਾ ਸਰਾਊਂਡਿੰਗ ਏਰੀਆ, ਨੂਰਪੁਰ ਬੇਦੀਆਂ, ਗੁਰੂਆਂ ਦੇ ਬਹੁਤ ਸਾਰੇ ਸ਼ਰਧਾਲੂ ਉਸ ਵੇਲੇ ਦੇ ਇਹਨਾਂ ਇਲਾਕਿਆਂ 'ਚ ਹੀ ਰਹਿੰਦੇ ਹੋਣਗੇ, ਕਿਉਂਕਿ ਉਹਨਾਂ ਨੇ ਮੁਗਲਾਂ ਦੇ ਤੋਂ ਜਿਹੜੇ ਮੁਗਲਾਂ ਦੇ ਰਸਤੇ ਕੱਢੇ ਹੋਏ ਸੀ, ਉਹਨਾਂ ਦੇ ਪੈਰਲਲ ਗੁਰਮਾਰਗ ਅਪਣਾਏ, ਆਪਣੀਆਂ ਜਿੱਦਾਂ ਪੱਗ ਡੰਡੀਆਂ ਹੁੰਦੀਆਂ ਜਾਂ ਉਹਨਾਂ ਦੇ ਵਿੱਚ ਵੀ ਆਪਣੇ ਘੋੜਿਆਂ ਦੇ ਉੱਤੇ ਉਸ ਹਕੂਮਤ ਦੇ ਨਾਲ ਟਾਕਰਾ ਲੈਂਦੇ ਹੋਏ ਇੱਥੇ ਕਿਲ੍ਹੇ ਬਣਾਏ ਤੇ ਕਿਲ੍ਹਿਆਂ ਦੇ ਵਿੱਚ ਇੰਨੇ ਸੋਹਣੇ ਪਹਾੜ ਦੇ ਵਿੱਚ, ਜੜ੍ਹਾਂ ਦੇ ਵਿੱਚ ਇੰਨੇ ਸੋਹਣੇ ਦਰਖਤ ਆ, ਹਾਲੇ ਤੱਕ ਵੀ ਉਹਨਾਂ ਨੂੰ ਸਾਂਭਣਾ। ਪਿੰਡ ਸੁਨਾਵਾਂ, ਨੂਰਪੁਰ ਬੇਦੀਆਂ, ਇੱਕ ਅੱਗੇ ਦਰਿਆ ਪੈ ਜਾਂਦਾ, ਉਹ ਤੋਂ ਟੱਪ ਕੇ ਕੇਸਗੜ੍ਹ ਸਾਹਿਬ ਨੂੰ ਪਹੁੰਚਦੀ ਏ ਰੋਡ, ਗੁਰਮਾਰਗ ਤੇ ਧਿਆਨ ਦੇਣ ਦੀ ਗੱਲ ਆ। ਅਸੀਂ ਬੇਨਤੀ ਕਰ ਸਕਦੇ ਹਾਂ, ਅਸੀਂ ਕੋਈ ਆਲੋਚਨਾ ਨਹੀਂ ਕਰਦੇ ਮੀਡੀਆ ਦੇ ਉੱਤੇ, ਵੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿਉਂ ਧੱਕਾ ਹੋ ਰਿਹਾ ਸਿੱਖ ਵਿਰਾਸਤਾਂ ਦੇ ਨਾਲ, ਜਿਨ੍ਹਾਂ ਦੀ ਬਦੌਲਤ ਤੁਸੀਂ ਰਾਜ ਭਾਗ ਮਾਣ ਰਹੇ ਹੋ। ਚੰਗੀ ਤਰ੍ਹਾਂ ਹਿਸਟਰੀ ਨੂੰ ਦੇਖ ਲਓ, ਜੇ ਇਹ ਇਲਾਕਾ ਬਚਿਆ, ਹਿੰਦੁਸਤਾਨ ਨਹੀਂ, ਜੇ ਇੱਥੋਂ ਤੱਕ ਸਾਰੇ ਪਾਕਿਸਤਾਨ ਵੀ ਵਿੱਚ ਜੇ ਬਚਿਆ, ਤਾਂ ਇਹ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਉਹਨਾਂ ਮੁਗਲਾਂ ਦੇ ਅਗੇਂਸਟ ਖੜ ਕੇ ਇਹਨਾਂ ਇਲਾਕਿਆਂ ਦੇ ਕਰਕੇ। ਸੋ ਬੇਨਤੀ ਹੈ ਸਾਰੇ ਇਹਨਾਂ ਇਲਾਕਿਆਂ ਦੇ NRIs ਨੂੰ, ਦੁਆਬਾ ਏਰੀਆ, ਹੁਸ਼ਿਆਰਪੁਰ ਏਰੀਆਜ਼, ਗੁਰਮਾਰਗਾਂ ਨੂੰ ਇਹਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਤੇ ਆ ਲਾਸਟ ਦੇ ਵਿੱਚ ਇਹਨਾਂ ਦਿਨਾਂ 'ਚ ਅਸੀਂ ਅਪੀਲ ਕਰਦੇ ਹਾਂ ਨਵਦੀਪ ਬਈ ਹੁਣ ਵੋਟਾਂ ਦੇ ਦਿਨ ਆ, ਇਹਨਾਂ ਲੀਡਰਾਂ ਨੂੰ ਇਹ ਲਿਖਤੀ ਲਓ ਇਹਨਾਂ ਤੋਂ ਕਿ ਗੁਰਮਾਰਗ ਇਹ ਕਿਉਂ ਨਹੀਂ ਸਾਂਭੇ ਗਏ, ਕੁਐਸਚਨ ਕਰੋ ਬਾਰ-ਬਾਰ, ਮਗਰੋਂ ਤੁਹਾਡੇ ਹੱਥ ਨਹੀਂ ਆਉਣੇ। ਇਸ ਮਾਰਗ ਨੂੰ ਬਣਾਉਣ ਲਈ, ਇਸ ਮਾਰਗ ਨੂੰ ਹੈਰੀਟੇਜ ਰੱਖਣ ਲਈ, ਬਿਲਕੁਲ ਸਾਂਭਣ ਲਈ, ਪਹਾੜੀਆਂ ਨੂੰ ਸਾਂਭਣ ਲਈ, ਉਸ ਟਾਈਮ ਦੇ ਜਿੰਨੇ ਵੀ ਗੁਰੂਆਂ ਦੇ ਪੈਰ ਚਿੰਨ੍ਹਾਂ ਜਾਂ ਘੋੜਿਆਂ ਦੇ ਟੋਪਾਂ ਨੂੰ ਸਾਂਭਣ ਵਾਸਤੇ ਇਹਨਾਂ ਮਾਰਗਾਂ ਨੂੰ ਜ਼ਰੂਰ ਉਹਨਾਂ ਤੋਂ ਪ੍ਰਣ ਲਿਆ ਜਾਵੇ। ਇੱਕ ਅਪੀਲ ਕਰਨੀ ਸੀ ਇਸ ਨੂੰ।
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਗੱਲ ਕਰੀਏ ਤਾਂ ਜਦੋਂ ਵੀ ਮਈ ਦਾ ਮਹੀਨਾ ਖਤਮ ਹੁੰਦਾ, ਜੂਨ ਦਾ ਮਹੀਨਾ ਨੇੜੇ ਆਉਂਦਾ ਹੈ, ਤਾਂ ਉਦੋਂ ਉਹ ਜ਼ਖਮ ਜੋ ਹਲੇ ਤੱਕ ਅੱਲੇ ਨੇ, ਜੋ ਹਲੇ ਤੱਕ ਭਰੇ ਨਹੀਂ ਗਏ, ਤਾਂ ਜੂਨ 84 ਦੀ ਗੱਲ ਕਰਾਂ, ਬੇਸ਼ੱਕ ਬਹੁਤ ਲੰਬਾ ਸਮਾਂ ਹੋ ਗਿਆ, ਪਰ ਫਿਰ ਵੀ ਉਹ ਨਾਸੂਰ ਹਲੇ ਵੀ ਉਵੇਂ ਦੇ ਉਵੇਂ ਹੀ ਖੜੇ ਨੇ। ਤਾਂ ਉਹਨਾਂ ਦਿਨਾਂ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣ ਦੇ ਲਈ ਸਾਰੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾਂਦੇ ਨੇ। ਤੇ ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਤਾਂ ਆਸਟ੍ਰੇਲੀਆ ਦੇ ਵਿੱਚ ਜੂਨ 1984 ਦੇ ਘੱਲੂਘਾਰੇ ਨੂੰ ਨਾਲ ਰਿਲੇਟਡ ਕਿੱਦਾਂ ਦੇ ਸਮਾਗਮ ਕਰਵਾਏ ਜਾ ਰਹੇ ਨੇ?
ਬਿਲਕੁਲ ਜੀ, ਹੁਣ ਇਹ ਵੀ ਇੱਕ ਤਰ੍ਹਾਂ ਦਾ ਜਿੱਦਾਂ ਸ਼ਹੀਦੀ ਦਿਹਾੜਾ ਹੋ ਜਾਂਦੇ ਆ ਜੂਨ ਤੋਂ, 1 ਜੂਨ ਤੋਂ ਹੀ ਗੁਰਦੁਆਰਾ ਆਪਾਂ ਪਰਥ ਤੋਂ ਲੈ ਲਈਏ, ਕਾਫੀ ਨੇ ਦੂਰ ਪੈ ਜਾਂਦਾ, ਤੇ ਡਾਰਵਨ ਤੱਕ ਹਰੇਕ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਲਿਖੇ ਜਾਣਗੇ। ਖਾਸ ਕਰਕੇ Sikh Federation of Australia, Sikh Youth of Australia, ਇੱਦਾਂ ਹੀ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਆ, ਬਹੁਤ ਸਾਰੀਆਂ ਨਾਲ ਸਾਡਾ ਵਾਸਤਾ ਹੁੰਦਾ, ਉਹ ਤੁਹਾਨੂੰ ਪ੍ਰੋਗਰਾਮ ਲਿਖੇ ਜਾਣਗੇ। ਉਹਨਾਂ ਦੇ ਵਿੱਚ ਹੁਣ ਉਹਨਾਂ ਸ਼ਹੀਦਾਂ ਨੂੰ, ਚਾਹੇ ਉਹ ਜਿੱਥੋਂ ਵੀ ਆਪਾਂ ਜੇ ਅਰਦਾਸ ਦੇ ਵਿੱਚ ਵੀ ਪੜ੍ਹਦੇ ਹਾਂ ਆਪਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਕੁਰਬਾਨੀਆਂ ਕੀਤੀਆਂ, ਪੁਰਾਤਨ ਅਤੇ ਵਰਤਮਾਨ ਸਿੰਘਾਂ ਦੀ ਯਾਦ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਵੀ ਹੁੰਦਾ, ਉਸੇ ਟਾਈਮ ਤੋਂ ਲੈ ਕੇ ਬਿਲਕੁਲ ਇਹ ਸਾਰੇ ਦੁਨੀਆ ਪੱਧਰ ਤੇ ਮਨਾਏ ਜਾਂਦੇ ਆ। ਤੇ ਸੰਗਤਾਂ ਨੂੰ ਬੇਨਤੀ ਆ, ਗੁਰਦੁਆਰਾ ਗਲੈਨਵੁੱਡ ਵੀ ਤੇ ਗੁਰਦੁਆਰਾ ਰਿਵਸ ਵੀ, ਇਸੇ ਤਰ੍ਹਾਂ ਸਾਰੇ ਹੀ ਗੁਰੂ ਘਰਾਂ 'ਚ ਹੁੰਮ ਹੁਮਾ ਕੇ ਪਹੁੰਚੋ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰੋ, ਤੇ ਉਹਦੇ ਵਿੱਚ ਤੁਹਾਡਾ ਆਪਣਾ ਮਾਣ ਵੀ ਆ।
ਜੀ ਜੀ ਬਿਲਕੁਲ।
ਹਾਂਜੀ।
ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਗੱਲ ਕਰੀਏ ਤਾਂ ਗੱਲ ਸਟੂਡੈਂਟਸ ਦੀ ਆਉਂਦੀ ਹੈ ਕਿ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਕਿ ਸਾਡੇ ਪੰਜਾਬੀਆਂ ਨੇ ਬਾਹਰ ਜਾ ਕੇ ਬਹੁਤ ਜ਼ਿਆਦਾ ਤਰੱਕੀਆਂ ਹਾਸਲ ਕੀਤੀਆਂ ਨੇ, ਸੰਘਰਸ਼ ਬਹੁਤ ਕਰਨਾ ਪਿਆ, ਤਾਂ ਉਵੇਂ ਹੀ ਪੰਜਾਬ ਦੀਆਂ ਸਰਕਾਰਾਂ ਤੋਂ ਲੋਕ ਅੱਕ ਗਏ ਨੇ, ਤਾਂ ਬੱਚਿਆਂ ਦੇ ਇੱਥੇ ਉਹਨਾਂ ਨੂੰ ਫਿਊਚਰ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਕਿ ਜ਼ਮੀਨਾਂ ਜਾਇਦਾਦਾਂ ਗਹਿਣੇ ਜੋ ਵੀ ਸਾਡੇ ਕੋਲ ਹੈਗਾ ਸਭ ਕੁਝ ਅਸੀਂ ਵੇਚ ਦਈਏ, ਆਪਣੇ ਜਵਾਕਾਂ ਨੂੰ ਬਾਹਰ ਭੇਜ ਦਈਏ ਤਾਂ ਕਿ ਉਹਨਾਂ ਦਾ ਉੱਥੇ ਫਿਊਚਰ ਬਣ ਜਾਵੇ। ਪਰ ਬਾਹਰਲੇ ਮੁਲਕਾਂ ਦੇ ਹਾਲਾਤ ਵੀ ਕਰੋਨਾ ਟਾਈਮ ਤੋਂ ਬਾਅਦ ਐਸੇ ਹੋ ਗਏ ਨੇ ਕਿ ਉੱਥੇ ਵੀ ਕੰਮਕਾਜ ਬੜੇ ਘੱਟ ਗਏ ਨੇ, ਤਾਂ ਉਹ ਵੀ ਲੋਕ ਅੱਗੇ ਅੱਗੇ ਚੱਲਦੇ ਜਾ ਰਹੇ ਨੇ, ਕਿਸੇ ਹੋਰ ਦੇਸ਼ਾਂ ਦੇ ਵਿੱਚ ਵਸਦੇ ਜਾ ਰਹੇ ਨੇ। ਪਰ ਜੇ ਸਟੂਡੈਂਟ ਦੀ ਗੱਲ ਕੀਤੀ ਜਾਵੇ ਤਾਂ ਸਟੂਡੈਂਟ ਦਾ ਵਿਚਾਰਿਆਂ ਦਾ ਬੜਾ ਬੁਰਾ ਹਾਲ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਨਵਦੀਪ, ਬਿਲਕੁਲ ਹੁਣ ਲਾਸਟ ਵੀਕ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵੀ ਹੋਈਆਂ ਬਈ ਕੁਛ ਇੱਕ ਸਟੂਡੈਂਟਸ ਨੂੰ ਰੈਂਟ ਦੀ ਖਾਤਰ, ਜਿਹੜਾ ਕਿਰਾਇਆ ਹੁੰਦਾ ਉਹਨੂੰ ਸ਼ੇਅਰ ਕਰਨ ਦੀ ਖਾਤਰ, ਕਿਉਂਕਿ ਸ਼ੇਅਰ ਅਕੋਮੋਡੇਸ਼ਨ ਦੇ ਵਿੱਚ ਰਹਿੰਦੇ ਸਾਰੇ, ਉਹਨਾਂ ਬੱਚਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਪਲੀਜ਼ ਜੇ ਤੁਹਾਡੀ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਜੋ ਕਿ ਤੁਸੀਂ ਗੁਰਦੁਆਰੇ ਦੇ ਵਿੱਚ ਲਿਆ ਸਕਦੇ ਆ, ਗੁਰਦੁਆਰਿਆਂ ਵਾਲੇ ਜ਼ਰੂਰ ਤੁਹਾਡੀ ਹੈਲਪ ਕਰਨਗੇ, ਪਹਿਲਾਂ ਵੀ ਕਰਦੇ ਰਹੇ ਆ। ਹਾਂ, ਤੁਸੀਂ ਇਦਾਂ ਦੇ ਉਹਦੇ ਵਿੱਚ ਆ ਕੇ ਆਪਸੀ ਵਿੱਚ ਉਹਨਾਂ ਨੇ ਮੁੰਡੇ ਨੇ ਚਾਕੂ ਮਾਰ ਕੇ ਦੂਜੇ ਮੁੰਡੇ ਦੀ ਹੱਤਿਆ ਹੋ ਜਾਂਦੀ ਆ, ਜਾਂ ਤੁਸੀਂ ਕੰਪਲੇਂਟਸ ਕਰਦੇ ਆ, ਜਾਂ ਤੁਸੀਂ ਇਮੀਗ੍ਰੇਸ਼ਨ ਦੇ ਕੋਲ ਕੰਪਲੇਂਟਸ ਕਰਦੇ ਆ, ਜਾਂ ਕੰਮਾਂ ਦੇ ਇੱਕ ਦੂਜੇ ਨਾਲ ਈਰਖਾ ਕਰਦੇ ਆ, ਚਾਹੇ ਉਹ ਕੈਨੇਡਾ ਆ ਚਾਹੇ ਇੰਗਲੈਂਡ ਆ, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਇੱਕ ਤਾਂ ਤੁਹਾਡੇ ਤੇ ਪਿਛਲਾ ਆਪਣੇ ਦੇਸ਼ ਦਾ ਘਰਦਿਆਂ ਦਾ ਤਣਾਅ ਹੁੰਦਾ, ਦੂਜਾ ਇਹਨਾਂ ਦੇਸ਼ਾਂ ਦੇ ਵਿੱਚ ਕੰਮਾਂ ਦਾ ਹੁੰਦਾ, ਇੱਕ ਰੈਂਟ ਬਹੁਤ ਹਾਰਡ ਹੋ ਗਿਆ, ਜਿੱਦਾਂ ਤੁਸੀਂ ਦੱਸਿਆ ਵੀ ਬਿਲਕੁਲ ਵੇਚ ਵੱਟ ਕੇ ਪਿੱਛੋਂ ਨਾ ਆਓ। ਇਹਨਾਂ ਦੇਸ਼ਾਂ ਦੇ ਵਿੱਚ ਫਿਊਚਰ ਬਹੁਤ ਹਾਰਡ ਆ। ਮੈਂ ਤੁਹਾਨੂੰ ਨਾਲ ਦੀ ਨਾਲ ਨਵਦੀਪ ਇਮੀਗ੍ਰੇਸ਼ਨ ਦਾ ਵੀ ਦੱਸ ਦਿੰਦਾ, ਸਾਡੇ ਇਸ ਬਜਟ ਦੇ ਵਿੱਚ ਆ ਲਾਸਟ ਵੀਕ ਬਜਟ ਪੇਸ਼ ਹੋਇਆ, ਸਾਡੇ ਕੈਸ਼ੀਅਰ ਨੇ ਤੇ ਗਵਰਨਮੈਂਟ ਨੇ ਇਹ ਕਿਹਾ ਵੀ ਇਹ ਸਟੂਡੈਂਟ ਦਾ ਜਿਹੜਾ ਕੋਟਾ ਕੱਟ ਕਰਕੇ age, job experience, educational background, English language competency are used to determine, ਉਹ ਹੋਰ ਟਫ ਕੀਤਾ ਜਾਊਗਾ, ਕਿਉਂਕਿ ਜਿਹੜੀ ਇੰਗਲਿਸ਼ ਤੁਸੀਂ ਇਹ ਲੈ ਕੇ ਆਨੇ ਆ, ਆਈਲੈਟਸ ਲੈ ਕੇ ਆਉਂਦੇ ਆ, ਅਸੀਂ ਇਹ ਨਹੀਂ ਕਹਿੰਦੇ ਇਹਨਾਂ ਬੱਚਿਆਂ ਨੂੰ ਸਾਡਾ ਹੀ ਅਗਲਾ ਫਿਊਚਰ ਆ, ਤੁਹਾਡੇ ਕੋਲ ਹੋਰ ਲਾਈਫ ਐਕਸਪੀਰੀਅੰਸ ਜਾਂ ਮਿਲ ਵਰਤਨ ਦੇ ਮੈਨਰਸ ਬਹੁਤ ਘੱਟ ਪਾਏ ਗਏ ਆ। ਉਹਦੇ ਨਾਲ ਤੁਸੀਂ ਛੇਤੀ ਤਣਾਅ ਦੇ ਵਿੱਚ ਆ ਕੇ ਆਪਸੀ ਕੰਪਲੇਂਟਸ ਦੇ ਨਾਲ ਇਹਨਾਂ ਦੇਸ਼ਾਂ ਦੇ ਵਿੱਚ ਵੀ ਰੈਪੂਟੇਸ਼ਨ ਡਾਊਨ ਕਰਦੇ ਆ, ਜਾਂ ਦੂਜਿਆਂ ਨੂੰ ਬਲੇਮ ਕਰਦੇ ਆ, ਸੀਨੀਅਰਸ ਨੂੰ ਬਲੇਮ ਕਰਦੇ ਆ, ਜਾਂ ਤੁਸੀਂ ਕੰਮਾਂ ਵਾਲਿਆਂ ਨੂੰ ਬਲੇਮ ਕਰਦੇ ਵੀ ਸਾਨੂੰ ਇੰਨੇ ਪੈਸੇ ਦਿੰਦੇ ਨਹੀਂ, ਜਦ ਕਿ ਤੁਹਾਡੇ ਕੋਲ ਉਹ ਐਕਸਪੀਰੀਅੰਸ ਰੈਲੇਵੈਂਟ ਨਹੀਂ ਹੁੰਦਾ, ਉਹ ਕਿੱਦਾਂ ਤੁਹਾਨੂੰ ਦੇਣ। So put more emphasis on the trades like link ਇਦਾਂ ਦੇ ਇਮੀਗ੍ਰੇਸ਼ਨ ਦੇ ਅਬਿਲਿਟੀ ਜਿੱਥੇ ਉਹਦੀ ਅਬਿਲਿਟੀ ਹੋਊਗੀ, ਉਹ ਸਕਿੱਲ ਦੀ ਲੋੜ ਹੋਊਗੀ, ਬਿਲਕੁਲ ਉਹੀ ਉਹ ਪੱਕੇ ਕਰਨਗੇ, ਨਹੀਂ ਤਾਂ ਫਿਰ ਤੁਹਾਨੂੰ ਪੱਕੇ ਵੀ ਨਹੀਂ ਹੋਣਾ, ਕਿਉਂਕਿ ਆਪਾਂ ਪੰਜਾਬੀ ਇਦਾਂ ਦੇ ਜੋਖਮ ਲੈ ਲੈਂਦੇ ਆ, ਇੰਨਾ ਰਿਸਕ ਲੈ ਲੈਂਦੇ ਆ, ਚਲੋ ਚੱਲ ਜਾਂਦੇ ਦੇਖੀ ਜਾਊਗੀ। ਹੁਣ ਉਹ ਗੱਲਾਂ ਨਹੀਂ ਰਹਿਣੀਆਂ, ਬਿਲਕੁਲ ਇਹ ਵਾਪਸ ਕਰਨਗੇ ਉਹਨਾਂ ਨੂੰ ਤੇ ਤੁਹਾਡਾ ਕੋਈ ਫਿਊਚਰ ਨਹੀਂ ਹੋਊਗਾ। ਤੇ ਘਰਦਿਆਂ ਨੂੰ ਇੱਥੇ ਦੇ ਬੱਚੇ ਝੂਠ ਬੋਲ ਬੋਲ ਕੇ ਕਹਿ ਦਿੰਦੇ ਆ ਅਸੀਂ ਆਹ ਜੌਬ ਕਰਦੇ ਆ, ਅਸੀਂ ਆਹ ਲੱਗਦੇ ਆ, ਅਸੀਂ ਇੱਦਾਂ ਆ। ਸੋ ਉਹਦੇ ਨਾਲ ਦੇ ਸੰਬੰਧੀਆਂ ਨੂੰ ਡਬਲ ਚੈੱਕ ਕਰ ਲਿਆ ਕਰੋ, ਚਾਹੇ ਲੜਕੀਆਂ ਦਾ ਵੀ ਬੜਾ ਹਾਰਡ ਆ। ਅੱਗੇ ਵੀ ਅਸੀਂ ਕਹਿੰਦੇ ਰਹਿੰਦੇ ਹਾਂ ਵੀ ਲੋਕਲ ਇੱਥੇ ਦੀਆਂ ਸੰਸਥਾਵਾਂ ਦੇ ਵਿੱਚ ਟ੍ਰੇਡਸ ਬਹੁਤ ਸਾਰੀਆਂ, ਜਿੱਦਾਂ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸੀ ਆਉਣੀ ਆ, ਕੰਪਿਊਟਰਸ ਦੀਆਂ ਹੈ, ਨਰਸਿੰਗ ਦੀਆਂ, ਇਹ ਤਾਂ ਲੋੜ ਰਹਿਣੀ ਆ।
ਜੀ।
So don't promote unending temporary ਐਂਟਰੀਜ਼ ਜਿਹੜੀਆਂ ਜਿੰਨੀਆਂ ਵੀ ਬੰਦੇ ਚਾਹੁੰਦੇ ਇਨਸਟੈਡ ਵੀ ਉਹਨਾਂ ਨੂੰ ਏਜੰਟਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਇਦਾਂ ਦੇ ਬੰਦਿਆਂ ਨੂੰ ਪ੍ਰਮੋਟ ਨਾ ਕਰੋ, ਵੀ ਤੁਸੀਂ ਬਾਹਰ ਚੱਲ ਜਾਓ ਇੰਨੇ ਪੈਸੇ ਦੇ ਕੇ, ਕੋਈ ਗੱਲ ਨਹੀਂ, ਉੱਥੇ ਤੁਸੀਂ ਚੇਂਜ ਕਰ ਲਓਗੇ। ਹੁਣ ਤੁਸੀਂ ਉੱਦਾਂ ਦੇ ਕੋਰਸ ਜਾਂ ਆਪਣੇ ਸਟੱਡੀ ਵੀ ਚੇਂਜ ਨਹੀਂ ਕਰ ਸਕਦੇ। ਖਾਸ ਕਰਕੇ ਸਾਡੇ ਆਪੋਜੀਸ਼ਨ ਦੇ ਲੀਡਰ ਮਿਸਟਰ ਪੀਟਰ ਡਟਨ ਤੇ ਪੀਟਰ ਡਟਨ ਨੇ ਤਾਂ ਇਹ ਵੀ ਕਹਿ ਦਿੱਤਾ ਵੀ ਮਾਈਗ੍ਰੇਸ਼ਨ ਆਪਦੀ ਟੋਟਲੀ ਬੰਦ ਕਰ ਦਿਓ।
ਹੂੰ ਹੂੰ
ਇੰਨੇ ਅਪਸੈਟ ਹੋ ਗਏ ਆ, ਇੰਨੇ ਫਾਲਸ ਜਾਂ ਇੰਨੀਆਂ ਗਲਤੀਆਂ ਹੋ ਗਈਆਂ ਵੀ ਸਿਸਟਮ ਨੂੰ ਵੀ ਤੁਸੀਂ ਇੰਟਰਫੇਅਰ ਕਰ ਰਹੇ, ਸਿਸਟਮ ਨੂੰ ਵੀ ਤੁਸੀਂ ਗਲਤ ਕਰ ਰਹੇ ਆ। ਲਾਇਸੈਂਸ ਦੇ ਵਿੱਚ, ਟਰੱਕਿੰਗ ਦੇ ਵਿੱਚ ਵੀ ਐਕਸਪੀਰੀਅੰਸ ਹੁੰਦਾ ਨਹੀਂ, ਵੈਰੀ ਯੰਗ ਏਜ ਵਾਲੇ ਮੁੰਡੇ ਵੱਡੇ ਵੱਡੇ ਸੈਮੀਆਂ ਦੇ ਉੱਤੇ ਚੜ੍ਹ ਜਾਂਦੇ ਆ। ਪੈਸੇ ਜ਼ਿਆਦਾ ਆ, ਪੈਸੇ ਬਿਲਕੁਲ ਜ਼ਿਆਦਾ ਮਿਲਦੇ ਆ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਨੂੰ ਵੀ ਜ਼ਿਆਦਾ।
ਹੂੰ
ਇਹਦੇ ਵਿੱਚ ਅਸੀਂ ਕਹਿੰਦੇ ਨਹੀਂ, ਜਿੱਥੇ ਵੀ ਕੋਈ ਸੈੱਟ ਆ, ਪਰ ਪੈਸਿਆਂ ਨੂੰ ਕੀ ਕਰਨਾ ਜਦ ਤੁਸੀਂ ਇੱਕ ਦੋ ਮੈਂਬਰ ਹੁੰਦੇ ਘਰ ਦੇ, ਤੁਹਾਡੇ ਪੇਰੈਂਟਸ ਪਿੱਛੇ ਬੈਠੇ ਆ। ਜਦੋਂ ਪੇਰੈਂਟਸ ਵੀ ਚੜ੍ਹਾਈ ਕਰ ਗਏ ਤਾਂ ਪੰਜਾਬ ਹੋਰ ਵੀ ਥੋੜ੍ਹੇ ਸਾਲਾਂ 'ਚ ਖਾਲੀ ਹੋ ਜਾਣਾ। ਬੇਨਤੀ ਹੈ ਸਾਰਿਆਂ ਨੂੰ ਕਿ ਥੋੜ੍ਹੀਆਂ ਜਿਹੀਆਂ ਇਹ ਗੱਲਾਂ ਨੂੰ ਗੌਰ ਕੀਤਾ ਜਾਵੇ, ਡਬਲ ਚੈੱਕ ਕਰਕੇ ਹੀ ਇੱਦਾਂ ਦਾ ਸਟੈਪ ਲਿਆ ਜਾਵੇ ਕਿ ਟੋਟਲੀ ਮਾਈਗ੍ਰੇਟ ਪੰਜਾਬ ਨੂੰ ਨਾ ਛੱਡੋ। ਤੁਹਾਡਾ ਪੰਜਾਬ ਜਿੱਥੇ ਜਿੱਥੇ ਲੋੜ ਹੈ ਇੰਟਰਨੈਸ਼ਨਲ ਹੋ ਜਾਣਾ। ਔਰ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਆ ਵੀ ਨੌਲੇਜ ਆਫ ਜਿੰਨੇ ਵੀ ਤੁਹਾਡੇ ਹੈਗੇ ਪੋਟੈਂਸ਼ੀਅਲ ਤੁਹਾਡੇ ਕੋਲ ਪੋਟੈਂਸ਼ੀਅਲ ਜੋ ਤੁਹਾਡੇ ਕੋਲ ਲੋੜੀਂਦਾ ਤੁਹਾਨੂੰ ਜੌਬਸ ਇਹ ਘਰ ਬੈਠੇ ਹੀ, ਖਾਸ ਕਰਕੇ ਸਟੇਟਸ ਜਿਹੜੀਆਂ ਘਰ ਬੈਠੇ ਤੁਹਾਨੂੰ ਵਰਕ ਪਰਮਿਟ ਦੇ ਸਕਦੀਆਂ, ਜੇ ਥੋੜ੍ਹੇ ਜਿਹਾ ਧਿਆਨ ਨਾਲ ਤੁਸੀਂ ਹੋਮ ਅਫੇਅਰ ਦੀ ਸਾਈਟ ਚੈੱਕ ਕਰੋ, ਪ੍ਰਾਈਵੇਟ ਹੈਗੀਆਂ। ਅਗਲੇ ਪ੍ਰੋਗਰਾਮ 'ਚ ਆਪਾਂ ਹੋਰ ਵੱਧ ਦੱਸਾਂਗੇ ਤੁਹਾਨੂੰ।
ਜੀ ਜੀ ਬਿਲਕੁਲ। ਤੇ ਕਰਨੈਲ ਸਿੰਘ ਜੀ, ਸਮਾਂ ਸਾਡੇ ਕੋਲੇ 3 ਕੁ ਮਿੰਟ ਦਾ ਬਾਕੀ ਬਚਿਆ, ਜਿਸ ਦੇ ਵਿੱਚ ਆਪਾਂ ਬਹੁਤ ਸਾਰੀ ਇਨਫੋਰਮੇਸ਼ਨ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨੀਆਂ ਨੇ। ਪਰ ਉੱਥੇ ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਜਿਵੇਂ ਪੰਜਾਬ ਦੇ ਵਿੱਚ ਐਮਐਸਪੀ ਨੂੰ ਲੈ ਕੇ ਕਿਸਾਨ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ, ਹਲੇ ਤੱਕ ਉਹਨਾਂ ਦੀਆਂ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਨਿਕਲਿਆ, ਉਵੇਂ ਹੀ ਆਸਟ੍ਰੇਲੀਆ ਦੇ ਵਿੱਚ ਵੀ ਕਿਸਾਨਾਂ ਵੱਲੋਂ ਐਮਐਸਪੀ ਲਈ ਸੰਘਰਸ਼ ਕੀਤਾ ਜਾ ਰਿਹਾ ਹੈ। ਚੰਦ ਸ਼ਬਦਾਂ ਦੇ ਵਿੱਚ ਦਰਸ਼ਕਾਂ ਦੇ ਨਾਲ ਸਾਂਝ ਜ਼ਰੂਰ ਪਾਓ।
ਦੇਖੋ, ਇਹ ਬਹੁਤ ਹੀ ਲੋੜੀਂਦਾ ਆ ਔਰ ਸਾਰਿਆਂ ਨੂੰ ਇਕੱਠੇ ਹੋ ਕੇ ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ ਹੋਣੀ ਚਾਹੀਦੀ ਆ।
ਹੂੰ
ਮੈਂ 1 ਮਿੰਟ 'ਚ ਤੁਹਾਨੂੰ ਦੱਸ ਦਿੰਦਾ, ਤੁਸੀਂ ਦੇਖ ਸਕਦੇ ਆ ਸਾਡੇ ਅੰਗੂਰਾਂ ਵਾਲੇ ਫਾਰਮਰਾਂ ਨੇ ਇੱਥੇ ਵੀ ਇਹ ਪ੍ਰੋਬਲਮ ਆਉਂਦੀ ਆ ਤੇ ਉਹ ਸਾਰਾ ਉਹਨਾਂ ਨੇ ਆਪਣੇ ਅੰਗੂਰ ਡੰਪ ਕਰ ਦਿੱਤੇ ਆਪਣੇ ਫਾਰਮ ਦੇ ਵਿੱਚ ਹੀ। ਇਹ ਪ੍ਰੋਬਲਮ, ਇਹ ਲਾਅ ਪਹਿਲਾਂ ਇੱਥੇ ਆ ਚੁੱਕੇ ਹੋ ਆ। ਸੋ ਤੁਸੀਂ ਦੇਖ ਸਕਦੇ ਆ ਤੁਹਾਡੀਆਂ ਫਸਲਾਂ ਹੋ ਸਕਦਾ ਤੁਹਾਨੂੰ ਡੰਪ ਕਰਨੀਆਂ ਪੈਣ ਤੇ ਬਿਲਕੁਲ ਮਿਨੀਮਮ ਸਪੋਰਟ ਪ੍ਰਾਈਸ ਲੈ ਲੈਣੀ ਚਾਹੀਦੀ ਆ ਗਵਰਨਮੈਂਟ ਤੋਂ ਇਸ ਵੇਲੇ।
ਹੂੰ ਹੂੰ
ਹੁਣ ਤੁਹਾਡਾ ਵੋਟਾਂ ਦਾ ਟਾਈਮ ਵੀ ਆ, ਬਾਅਦ ਵਿੱਚ ਤੁਹਾਨੂੰ ਕਿਸੇ ਨਹੀਂ ਪੁੱਛਣਾ।
ਹੂੰ
ਸੋ ਇਹ ਹਾਲਤ ਇੱਧਰ ਹੋ ਰਹੀ ਆ ਫਾਰਮਰ ਦੀ ਦੁਨੀਆ ਭਰ ਦੇ।
ਜੀ, ਤੇ ਜਾਂਦੇ ਜਾਂਦੇ ਕੋਈ ਹੋਰ ਇਨਫੋਰਮੇਸ਼ਨ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋਵੋ ਤਾਂ ਕਰ ਸਕਦੇ ਹੋ।
ਹਾਂਜੀ, ਜਿੱਦਾਂ ਆਪਾਂ ਦੱਸਿਆ ਸੀ ਹੈਰੀਟੇਜ ਵਿਰਸਾ ਹੀ ਆ ਤੇ ਗਲੈਨਵੁੱਡ ਐਥਲੈਟਿਕਸ ਕਲੱਬ ਤੇ ਸਪੋਰਟਸ ਕਲੱਬ ਸਿਡਨੀ ਤੇ ਕਬੱਡੀ ਕਲੱਬ ਅਤੇ ਟਰਬਨ ਫੋਰ ਆਸਟ੍ਰੇਲੀਆ ਵਾਲੇ ਦੇ ਜਿੰਨੇ ਵੀ ਆਰਗੇਨਾਈਜ਼ਰ ਸੀਗੇ, ਉਹਨਾਂ ਨੇ ਆਪਣਾ ਐਨੂਅਲ ਵਿਸਾਖੀ ਖੇਡਾਂ ਜਿਹੜੀਆਂ ਸਿਡਨੀ 'ਚ ਹੁੰਦੀਆਂ ਉਹਨਾਂ ਨੇ ਮਨਾਈਆਂ।
ਆਯੋਜਨ ਕੀਤਾ, ਉਹ ਹੋਈਆਂ, ਉਹ ਤੁਸੀਂ ਦੇਖ ਸਕਦੇ ਆ। ਉਹਨਾਂ ਦੇ ਆਰਗੇਨਾਈਜ਼ਰਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ, ਗੁਰਸ਼ੇਰ ਸਿੰਘ ਮਾਨ, ਰੈਂਟੂ, ਹਰਕੀਰਤ ਸਿੰਘ ਤੇ ਸਰ ਅਮਰ ਸਿੰਘ ਟਰਬਨ ਫੋਰ ਆਸਟ੍ਰੇਲੀਆ ਵਾਲਿਆਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਇੱਕ ਹੋਰ ਨਵਦੀਪ ਬਹੁਤ ਜ਼ਰੂਰੀ ਸੂਚਨਾ ਆ ਸਿੱਖ ਯੂਥ ਆਸਟ੍ਰੇਲੀਆ ਵੱਲੋਂ ਵੀ ਜਿਹੜਾ ਅਵਾਰਡ ਹੁੰਦਾ ਆ, ਅੱਗੇ ਵੀ ਉਹ ਕਰਦੇ, 20 ਥੋੜੇ ਦਿਨ ਰਹਿ ਗਏ ਉਹਨਾਂ ਨੂੰ nomination, Excellency Award, award categories are, ਤੁਹਾਨੂੰ ਛੇਤੀ ਦੱਸ ਦਿੰਦੇ ਆ: Excellence in agriculture, excellence in arts, culture and music, excellence in business and enterprise। ਜਿਹੜੇ ਵੀ ਇਹਦੇ ਵਿੱਚ ਬਹੁਤ ਜਿਨ੍ਹਾਂ ਨੇ ਨਾਮਣਾ ਖੱਟਿਆ, ਉਹਨਾਂ ਨੂੰ ਸਿੱਖ ਯੂਥ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਸਨਮਾਨ ਕਰਦੀ ਆ। ਅੱਗੋਂ ਹੈਗਾ ਕਿ ਜੀ excellence in community services, excellence in professional field, Australian Sikh Woman of the Year। ਹੁਣ ਧਿਆਨ ਰੱਖੋ ਤੁਸੀਂ, ਐਕਸੀਲੈਂਸ ਇਨ ਸਪੋਰਟਸ, ਜਿਨ੍ਹਾਂ ਨੇ ਵੀ ਸਪੋਰਟਸ ਖੇਤਰ ਦੇ ਵਿੱਚ ਆਸਟ੍ਰੇਲੀਆ 'ਚ, Young Australian Sikh of the Year। ਸੋ ਹੋਰ ਇਨਫੋਰਮੇਸ਼ਨ ਲੈਣ ਵਾਸਤੇ ਤੁਸੀਂ https LinkedIn ਤੇ ਜਾ ਕੇ ਸਿੱਖ ਯੂਥ ਦਾ 31 ਮਈ ਤੱਕ, 31 ਮਈ ਐਸ 24 ਤੱਕ ਨੋਮੀਨੇਸ਼ਨ ਤੁਸੀਂ ਪਾ ਸਕਦੇ ਆ ਸਾਰਿਆਂ ਨੇ। ਤੇ ਜਿਹੜੇ ਜਿਹੜੇ ਜੇਤੂ ਹੋਣਗੇ, ਵਿਨਰਸ ਹੋਣਗੇ, ਉਹਨਾਂ ਨੂੰ ਇਨਾਮ 31 ਅਗਸਤ ਨੂੰ ਅਨਾਉਂਸ ਕੀਤੇ ਜਾਣਗੇ ਸੈਂਗਰੀ ਲਾ ਹੋਟਲ ਸਿਡਨੀ ਦੇ ਵਿੱਚ। ਪਿਛਲੇ ਸਾਲ ਵੀ ਹੋਇਆ ਸੀ, ਦੁਬਾਰਾ ਅਗਲੀ ਵਾਰੀ ਫੇਰ ਰਿਪੀਟ ਕਰਾਂਗੇ ਅਸੀਂ ਡੀਟੇਲ ਦੇ ਵਿੱਚ। ਹੁਣ ਸਮਾਂ ਇੰਨਾ ਕੁ ਸੀਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। 2 ਹਫ਼ਤਿਆਂ ਤੋਂ ਤੁਸੀਂ ਬਹੁਤ ਸਾਰੇ ਫੋਨ ਕੀਤੇ, ਬਹੁਤ ਸਾਰਾ ਪੁੱਛਿਆ ਵੀ ਸਾਡਾ ਪ੍ਰੋਗਰਾਮ ਕਿਉਂ ਨਹੀਂ ਹੋਇਆ। ਕੁਛ ਇੱਕ ਵਜ੍ਹਾ ਗੁਰੂ ਮਹਾਰਾਜ ਦੇ ਭਾਣੇ ਅਨੁਸਾਰ ਸੀਗੀਆਂ, ਜਿਨ੍ਹਾਂ ਦੇ ਕਰਕੇ ਪ੍ਰੋਗਰਾਮ ਨਹੀਂ ਸਾਂਝਾ ਕਰ ਸਕੇ। ਆਹ ਜਿੰਨੇ ਵੀ ਪ੍ਰੋਗਰਾਮ ਹੈ, ਜੇ ਤੁਹਾਨੂੰ ਚੰਗੇ ਲੱਗਦੇ ਹੁੰਦੇ ਤਾਂ ਸ਼ੇਅਰ ਕਰਿਆ ਕਰੋ। ਹੋਰ ਵੀ ਇਨਫੋਰਮੇਸ਼ਨ ਸਾਨੂੰ ਤੁਸੀਂ Global Punjab TV ਫੁੱਲ ਚੱਲਦਾ, ਉੱਤੇ ਤੁਸੀਂ ਦੇਖ ਵੀ ਸਕਦੇ ਆ ਤੇ ਭੇਜ ਦਿਆ ਕਰੋ। Thank you very much everyone.
ਬਿਲਕੁਲ ਬਿਲਕੁਲ। ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਬਹੁਤ ਸਾਰੇ ਤੁਹਾਡੇ ਕਮੈਂਟ ਪੜ੍ਹਨ ਨੂੰ ਮਿਲਦੇ ਨੇ, ਕਈ ਸੁਝਾਅ ਵੀ ਦਿੱਤੇ ਹੁੰਦੇ ਨੇ, ਕਈ ਸਵਾਲ ਵੀ ਹੁੰਦੇ ਨੇ। ਕੋਸ਼ਿਸ਼ ਕਰਦੇ ਹੁੰਦੇ ਆ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।